ਨਵੀਂ ਸੜਕ ਬਣੀ ਆ ਤੇ ਆ ਸਾਡੀਆਂ ਸਾਰੀਆਂ ਦੁਕਾਨਾਂ ਮੂਹਰੋਂ ਭਰਤੀਆਂ, ਦੋ ਤਿੰਨ ਜਦੋਂ ਜੀ ਹੁੰਦਾ ਉੱਥੋਂ ਚਲਾ ਦਿੰਦੇ ਹੈਗੇ। ਜਿਹੜੀ ਇਹ ਸੀਵਰੇਜ ਪਈ ਵੀ ਹੈਗੀ, ਬਿਲਕੁਲ ਇਹ ਗਲਤ ਤਰੀਕੇ ਨਾਲ ਪਈ ਵੀ ਹੈਗੀ ਤੇ ਕੋਈ ਸਹੀ ਤਰੀਕਾ ਨਹੀਂਗਾ।
ਸਾਡੇ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਰਿਹਾ ਬਾਰ-ਬਾਰ ਵੀ ਤੁਹਾਨੂੰ ਦੋ ਗ੍ਰਹਿ, ਤੁਹਾਡੀ ਕੁੰਡਲੀ ਦੇ ਵਿੱਚ ਦੋ ਗ੍ਰਹਿ ਬੈਠ ਗਏ, ਠੀਕ ਹੈ ਨਾ? ਉਹ ਦੋ ਗ੍ਰਹਿਾਂ ਦਾ ਜਿਹੜਾ ਇਲਾਜ ਹੈ, ਉਹ ਇਹਨਾਂ ਚੋਣਾਂ ਦੇ ਵਿੱਚ ਜਨਤਾ ਕਰੂਗੀ।
ਅਸੀਂ ਮੰਨਦੇ ਆਂਗੇ ਵੀ ਉਹਨਾਂ ਨੇ ਕੰਧ ਕੱਢੀ ਹੋਊਗੀ ਤੇ ਜੇ ਅੱਜ ਚੱਕੀ ਗਈ ਕੰਧ ਤਾਂ ਸਾਨੂੰ ਦੱਸ ਦਿਓ ਵੀ ਆਹ ਜਿਹੜੀ ਕੰਧ ਚੱਕੀ ਗਈ ਤੇ ਫਿਰ ਪਾਣੀ ਇੱਥੇ ਕਿਉਂ ਆ? ਅਸੀਂ ਨਹੀਂ ਕਹਿੰਦੇ।
ਆਹ ਸੀਵਰੇਜ ਹੈ ਜੀ, ਆਹ ਦੇਖ ਲਓ, ਉੱਥੋਂ ਪਾੜ ਜਾਂਦਾ, ਕਿਤੇ ਉੱਥੋਂ ਪਾੜ ਜਾਂਦਾ, ਆਹ ਸਾਰਾ ਘਰਾਂ 'ਚ ਪਾਣੀ ਵੜੀ ਜਾਂਦਾ।
ਪਹਿਲਾਂ ਯੂਨੀਵਰਸਿਟੀ ਆ ਕੋਲੇ ਜੀ, ਜਿੱਥੇ ਜਵਾਕ ਪੜ੍ਹਦੇ ਆ, ਉਹ ਯੂਨੀਵਰਸਿਟੀ ਦੇਖ ਲਓ, ਉੱਥੇ ਬੁਰੇ ਹਾਲ ਆ। 9-10 ਕਿੱਲਿਆਂ 'ਚ ਕਿੱਕਰਾਂ ਗਈਆਂ, ਸਾਰੀਆਂ ਕਿੱਕਰਾਂ ਮੱਚੀਆਂ, ਜਿੱਥੇ ਆਪਾਂ ਕੱਲਾ ਕੱਲਾ ਦਰਖਤ ਨੂੰ ਦੇਖਦੇ ਹਾਂ ਵੀ ਸਰਕਾਰ ਕਹਿੰਦੀ ਆ ਦਰਖਤ ਲਾਓ ਜੀ।
ਆਹ ਦੱਸੋ ਜੀ, ਕੀ ਹੈ ਇਹ?
ਆਹ ਸੀਵਰੇਜ ਹੈ ਜੀ, ਆਹ ਦੇਖ ਲਓ, ਉੱਥੋਂ ਪਾੜ ਜਾਂਦਾ, ਕਿਤੇ ਉੱਥੋਂ ਪਾੜ ਜਾਂਦਾ, ਆਹ ਸਾਰਾ ਘਰਾਂ 'ਚ ਪਾਣੀ ਵੜੀ ਜਾਂਦਾ।
ਨਾ ਮੂੰਗੀ ਮੱਚੀ ਜਾਂਦੀ ਹੈ ਆਪਣੀ। ਮੂੰਗੀ ਪਹਿਲਾਂ ਭਰ ਗਈ ਜੀ, ਪਰਸੋਂ ਪਾਣੀ ਪੈ ਗਿਆ ਸਾਰੀ ਮੂੰਗੀ 'ਚ, ਅੱਜ ਫੇਰ ਮੂੰਗੀ 'ਚ ਪਾਣੀ ਪਈ ਜਾਂਦਾ ਜੀ।
ਇਹਦੇ ਚਾਰ ਵਾਲਾ ਉਹ
ਚਾਰ ਪਾਇਆ ਹੋਇਆ ਸੀ ਆਪਣਾ, ਚਾਰ ਵਾਲਾ ਟੋਆ ਸਾਰਾ ਭਰ ਗਿਆ ਇੱਧਰ।
ਸਰ ਦੇਖ ਲਓ, ਵਿਕਾਸ ਦੇਖ ਲਓ ਜੀ, ਪਹਿਲਾਂ ਯੂਨੀਵਰਸਿਟੀ ਆ ਕੋਲੇ ਜੀ, ਜਿੱਥੇ ਜਵਾਕ ਪੜ੍ਹਦੇ ਆ, ਉਹ ਯੂਨੀਵਰਸਿਟੀ ਦੇਖ ਲਓ, ਉੱਥੇ ਬੁਰੇ ਹਾਲ ਆ। 9-10 ਕਿੱਲਿਆਂ 'ਚ ਕਿੱਕਰਾਂ ਗਈਆਂ, ਸਾਰੀਆਂ ਕਿੱਕਰਾਂ ਮੱਚੀਆਂ, ਜਿੱਥੇ ਆਪਾਂ ਕੱਲਾ ਕੱਲਾ ਦਰਖਤ ਨੂੰ ਦੇਖਦੇ ਹਾਂ ਵੀ ਸਰਕਾਰ ਕਹਿੰਦੀ ਆ ਦਰਖਤ ਲਾਓ ਜੀ, ਠੀਕ ਹੈ ਨਾ? ਆਹ ਹੁਣ ਤੁਸੀਂ ਲਾ ਲਓ ਵੀ ਆਪਣੇ ਕੋਲੇ ਸਾਰੇ ਘਰ ਵੱਸਦੇ ਆ ਜੀ, ਘਰਾਂ ਕੋਲੇ ਲਾ ਲਓ ਸੀਵਰੇਜ ਦਾ ਅਸੀਂ ਰਾਤ ਉਹ ਕਰਿਆ ਵੀ ਕਿੰਨਾ ਡੂੰਘਾ ਟੋਆ ਇੱਥੇ ਪੈ ਚੁੱਕਿਆ।
ਆਪਣੇ ਐਮਐਲਏ ਸਾਹਿਬ ਤਾਂ ਕਹਿੰਦੇ ਜੀ ਮੈਂ ਵਿਕਾਸ ਹੀ ਬਹੁਤ ਕੀਤਾ ਜੀ।
ਐਮਐਲਏ ਸਾਹਿਬ ਨੇ ਜਿੰਨਾ ਵਿਕਾਸ ਕਰਿਆ, ਓਨਾ ਤਾਂ ਮੈਂ ਕਹਿੰਦਾ ਕਿਸੇ ਨਾ ਹੋਵੇ, ਵਧੀਆ ਗੱਲ ਹੈ ਜੀ, ਜਿੰਨਾ ਆਪਣੇ ਵਿਕਾਸ ਰਾਮਪੁਰਾ ਫੂਲ ਦਾ ਹੋਈ ਜਾਂਦਾ।
ਇਹ ਤੁਸੀਂ ਦੇਖ ਸਕਦੇ ਹੋ ਜੀ, ਜਿੰਦਾ ਜਾਗਦਾ ਤਸਵੀਰ ਹੈ। ਕੁਛ ਮੇਰੇ ਭਰਾ ਨੇ 5-4 ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਸਾਡੇ ਐਮਐਲਏ ਨੇ ਇਹ ਬਹੁਤ ਵੱਡਾ ਕੰਮ ਕਰਤਾ ਜਿਹੜਾ ਕਿਸੇ ਐਮਐਲਏ ਤੋਂ ਨਹੀਂ ਹੋਇਆ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਇਹ ਲੋਕਾਂ ਦਾ ਕੀ ਕਹਿਣਾ ਹੈ, ਇਹ ਲੋਕਾਂ ਦੇ ਤੁਹਾਨੂੰ ਦੱਸ ਰਹੇ ਨੇ ਜੀ ਲੋਕਾਂ ਦਾ ਕੀ ਵਿਚਾਰ ਹੈ। ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਸਾਡਾ ਵਿਕਾਸ ਹੈ, ਇਹ ਵਾਕਈ ਬਹੁਤ ਜ਼ਿਆਦਾ ਹੋਇਆ ਪਿਆ ਹੈ। ਇਹ ਸੜਕਾਂ ਦੇ ਉੱਪਰ ਦੀ ਜਾ ਰਿਹਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਜਿੰਦਾ ਜਾਗਦਾ ਤਸਵੀਰ ਹੈ। ਇੱਥੇ ਕਿੰਨੇ ਹੀ ਦਰਖਤ ਜਿਹੜੇ ਆ ਕਿ ਮੱਚ ਚੁੱਕੇ ਹੈ, ਲੋਕਾਂ ਦੇ ਖੇਤਾਂ ਵਿੱਚ ਗੰਦਾ ਪਾਣੀ ਜਾ ਰਿਹਾ ਹੈ।
ਹਾਂ, ਹੁਣ ਮੂਹਰੇ ਮੂੰਗੀ
ਕਿੱਲਾ ਵਾਹਣਾ, ਮੂੰਗੀ ਭਰੀ ਜਾਂਦੀ ਹੈ, ਤੁਹਾਡੇ ਸਾਹਮਣੇ ਦੇਖ ਲਓ ਜਾ ਕੇ ਜੀ। ਪਰਸੋਂ ਵੀ ਭਰ ਗਈ ਸਾਰੀ, ਅੱਜ ਫੇਰ ਭਰੀ ਜਾਂਦੀ ਹੈ ਜੀ।
ਆ ਮੇਰੇ ਵੀਰ ਜੀ ਆਏ ਨੇ, ਸਾਡੇ ਦੁਕਾਨਦਾਰ ਭਰਾ ਨੇ, ਇਹ ਤੁਹਾਨੂੰ ਦੱਸਣਗੇ, ਇਹਦੇ ਬਾਰੇ ਚਾਨਣਾ ਪਾਉਣਗੇ। ਦੱਸੋ ਵੀਰ ਜੀ।
ਇਹਦੇ ਵਿੱਚ ਇਹ ਆ ਗੱਲ ਬਾਈ ਜੀ, ਆਹ ਦੇਖੋ ਕਿੰਨਾ ਗੰਦ ਹੈਗਾ। ਨਵੀਂ ਸੜਕ ਬਣੀ ਆ ਤੇ ਆ ਸਾਡੀਆਂ ਸਾਰੀਆਂ ਦੁਕਾਨਾਂ ਮੂਹਰੋਂ ਭਰਤੀਆਂ, ਦੋ ਤਿੰਨ ਜਦੋਂ ਜੀ ਹੁੰਦਾ ਉੱਥੋਂ ਚਲਾ ਦਿੰਦੇ ਹੈਗੇ। ਜਿਹੜੀ ਇਹ ਸੀਵਰੇਜ ਪਈ ਵੀ ਹੈਗੀ, ਬਿਲਕੁਲ ਇਹ ਗਲਤ ਤਰੀਕੇ ਨਾਲ ਪਈ ਵੀ ਹੈਗੀ ਤੇ ਕੋਈ ਸਹੀ ਤਰੀਕਾ ਨਹੀਂਗਾ। ਆਹ ਪਰਸੋਂ ਚੌਥੇ ਦੀ ਗੱਲ ਆ, ਉਹ ਉੱਥੇ ਪੱਟਿਆ ਪਿਆ ਸੀ ਥਾਂ ਤੇ ਸਾਡੇ ਪਿੰਡ ਦਾ ਪਾਠੀ ਸੀਗਾ ਗੁਰਦੁਆਰੇ ਦਾ, ਉਹ ਮਗਰ ਕੇ ਟਰੱਕ ਆਉਂਦਾ ਸੀ, ਮੂਹਰੇ ਆ ਕੇ ਵਿਚਾਰਾ ਉਹ ਤਿਲਕ ਗਿਆ ਤੇ ਤਿਲਕ ਕੇ ਡਿੱਗ ਪਿਆ ਤੇ ਉੱਤੋਂ ਹੀ ਉਹ ਮਰ ਗਿਆ। ਇਹ ਅਸਲ ਵਿੱਚ ਇਹ ਤਾਂ ਸਾਡੇ ਬਿਪਤਾ ਦਾ ਘਰ ਬਣਿਆ ਪਿਆ ਗਾ ਤੇ ਮੌਤ ਦਾ ਕਾਰਨ ਬਣਿਆ ਪਿਆ ਸਾਰਿਆਂ ਵਾਸਤੇ। ਹੁਣ ਕੋਈ ਭੈਣ ਭਾਈ ਜਾਂਦਾ ਹੈਗਾ, ਤਿਆਰ ਹੋ ਕੇ ਆਪਦੇ ਕੰਮ ਧੰਦੇ ਜਾਂਦਾਗਾ ਤੇ ਇਹ ਇੱਥੋਂ ਦੀ ਨਾ ਉਹ ਪੈਰ ਧੋ ਕੇ ਫੇਰ ਜਾਣਾ ਪੈਂਦਾਗਾ।
ਸਾਡੇ ਐਮਐਲਏ ਸਾਹਿਬ ਦਾ ਕਹਿੰਦੇ ਸੀ ਜੀ ਵੀ ਪੁਰਾਣੇ ਲੀਡਰਾਂ ਨੇ ਇੱਥੇ ਕੰਧ ਕੱਢੀ ਹੋਈ ਸੀ, ਉਹ ਅਸੀਂ ਕੰਧ ਚੁਕਾਤੀ ਹੈ। ਸੀਵਰੇਜ ਦੇ ਵਿੱਚ ਕੰਧ ਕੱਢੀ ਹੋਈ ਸੀ, ਉਹ ਕਹਿੰਦੇ ਅਸੀਂ ਚੁਕਾਤੀ।
ਚਲੋ ਅਸੀਂ ਮੰਨਦੇ ਆਂਗੇ ਵੀ ਉਹਨਾਂ ਨੇ ਕੰਧ ਕੱਢੀ ਹੋਊਗੀ, ਤੇ ਜੇ ਅੱਜ ਚੱਕੀ ਗਈ ਕੰਧ ਤਾਂ ਸਾਨੂੰ ਦੱਸ ਦਿਓ ਵੀ ਆਹ ਜਿਹੜੀ ਕੰਧ ਚੱਕੀ ਗਈ ਤੇ ਫਿਰ ਪਾਣੀ ਇੱਥੇ ਕਿਉਂ ਆ? ਅਸੀਂ ਨਹੀਂ ਕਹਿੰਦੇ ਕਿ ਵੀ ਉਹ ਚੰਗੇ ਸੀਗੇ, ਜੇ ਮਾੜੇ ਸੀ ਲੋਕਾਂ ਨੇ ਤਾਂ ਪਾਸੇ ਕਰੇ ਆ ਉਹ ਸਤਾ ਦੇ ਵਿੱਚੋਂ, ਜੇ ਚੰਗੇ ਹੁੰਦੇ ਉਹ ਬੈਠੇ ਰਹਿੰਦੇ ਕੁਰਸੀ ਤੇ। ਇਸ ਕਰਕੇ ਇਹਨਾਂ ਨੂੰ ਲੋੜ ਆ ਗਈ ਵੀ ਇਹ ਪੀੜ੍ਹੀ ਥੱਲੇ ਸੋਟਾ ਮਾਰਨ ਤੇ ਆ ਜਿਹੜੀ ਕੰਧ ਹੈਗੀ ਇਹ ਜੇ ਕੱਢੀ ਵੀ ਆ ਤਾਂ ਚੱਕ ਦੇਣ, ਜੇ ਇਹਨਾਂ ਨੇ ਕੱਢਤੀ ਹੁਣ ਉਹ ਵੱਖਰੀ ਗੱਲ ਹੈਗੀ।
ਆਹ ਤੁਸੀਂ ਦੇਖ ਸਕਦੇ ਹੋ ਜੀ, ਉਹ ਦੂਰ ਤੱਕ ਤੁਹਾਨੂੰ ਪਾਣੀ ਜਿਹੜਾ ਦਿਖਾਈ ਦੇਊਗਾ। ਇਹ ਤੁਸੀਂ ਗੱਡੀਆਂ ਆਉਂਦੀਆਂ ਦੇਖ ਸਕਦੇ ਹੋ, ਲੋਕ ਕਿੰਨੇ ਕੁ ਪਰੇਸ਼ਾਨ ਹੁੰਦੇ ਨੇ। ਇਹ 4 ਦਿਨ ਪਹਿਲਾਂ ਹੀ ਵਿਕਾਸ ਦੀ ਜਿਹੜੀ ਹੈਗੀ ਸਾਡੇ ਭਰਾਵਾਂ ਨੇ ਇੱਕ ਵੀਡੀਓ ਪਾਈ ਸੀ ਵੀ ਐਮਐਲਏ ਸਾਹਿਬ ਨੇ ਬਹੁਤ ਵਿਕਾਸ ਕੀਤਾ ਹੈ। ਠੀਕ ਹੈ ਜੀ, ਆਹ ਵਿਕਾਸ ਆ, ਦੇਖੋ ਤੁਸੀਂ, ਫੁਕਾਰੇ ਮਾਰੀ ਜਾਂਦਾ ਹੈ। ਇਹ ਚੰਗੀ ਤਰ੍ਹਾਂ ਦੇਖ ਸਕਦੇ ਹੋ।
ਫੁਕਾਰੇ ਮਾਰਦਾ ਬਾਈ, ਪਾਣੀ ਨਹੀਂ ਮਾਰਦਾ।
ਇਹ ਵਿਕਾਸ ਹੈ ਜੀ ਜਿਹੜਾ ਫੁਕਾਰੇ ਮਾਰੀ ਜਾਂਦਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਜਿੰਦਾ ਜਾਗਦਾ ਤਸਵੀਰ ਆ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਮੇਰੇ ਵੀਰ ਇਹਨੂੰ ਰੋਕ ਰਹੇ ਆ। ਉਹ ਦੇਖੋ ਤੁਸੀਂ ਲੋਕਾਂ ਦੇ ਜਿਹੜੇ ਮੇਰੇ ਭਰਾ, ਮੇਰੇ ਕਿਸਾਨ ਵੀਰ ਹੈ, ਉਹਨਾਂ ਦੇ ਖੇਤਾਂ 'ਚ ਗੰਦਾ ਪਾਣੀ ਕਿਵੇਂ ਜਾ ਰਿਹਾ, ਇਹ ਤੁਸੀਂ ਦੇਖ ਸਕਦੇ ਹੋ। ਇਹ ਜਿੰਦਾ ਜਾਗਦਾ ਤਸਵੀਰ ਹੈ ਜਿਹੜੀ ਕਿ ਤੁਸੀਂ ਦੇਖ ਸਕਦੇ ਹੋ, ਅੱਖੀਂ ਦੇਖ ਸਕਦੇ ਹੋ, ਇਹ ਦੱਸਣ ਦੀ ਲੋੜ ਨਹੀਂ। ਕੁਛ ਮੇਰੇ ਭਰਾਵਾਂ ਨੇ ਥੋੜ੍ਹੇ ਜਿਹੇ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ ਵੀ ਐਮਐਲਏ ਸਾਹਿਬ ਨੇ ਇਹੋ ਜਿਹਾ ਕੰਮ ਕਰਤਾ ਜਿਹੜਾ ਹੋਇਆ ਨਹੀਂ ਸੀ ਕਦੇ। ਆਹ ਤੁਸੀਂ ਦੇਖ ਲਓ ਵੀ ਇਹ ਸਾਡੇ ਕੰਮ ਵਾਕਈ ਨਹੀਂ ਹੋਇਆ ਸੀ ਕਦੇ, ਜਿਹੜਾ ਹੁਣ ਇਹ ਹੋ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਜਿੰਦਾ ਜਾਗਦਾ ਤਸਵੀਰ ਹੈ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਛੋਟਾ ਭਰਾ ਆਰਐਸ ਜੇਠੀ ਜੀ। ਤਾਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਾਡੇ ਐਮਐਲਏ ਸਾਹਿਬ ਨੂੰ। ਸਭ ਤੋਂ ਵੱਧ ਜਿਹੜੀਆਂ ਕਿ ਵੋਟਾਂ ਐਮਐਲਏ ਸਾਹਿਬ ਲਈ ਮੈਂ ਮੰਗੀਆਂ ਸੀ। ਸਾਡੇ ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਰਿਹਾ ਵਾਰ-ਵਾਰ ਵੀ ਤੁਹਾਨੂੰ ਦੋ ਗ੍ਰਹਿ, ਤੁਹਾਡੀ ਕੁੰਡਲੀ ਦੇ ਵਿੱਚ ਦੋ ਗ੍ਰਹਿ ਬੈਠ ਗਏ, ਠੀਕ ਹੈ ਨਾ? ਉਹ ਦੋ ਗ੍ਰਹਿਾਂ ਦਾ ਜਿਹੜਾ ਇਲਾਜ ਹੈ, ਉਹ ਇਹਨਾਂ ਚੋਣਾਂ ਦੇ ਵਿੱਚ ਜਨਤਾ ਕਰੂਗੀ। ਇਹ ਵੱਡੇ ਵੱਡੇ ਵਿਕਾਸ ਦੇ ਦਾਅਵੇ ਕਰਦੇ ਆ ਜਿਹੜੇ, ਉਹਦੀ ਤੁਸੀਂ ਜਿੰਦਾ ਜਾਗਦਾ ਤਸਵੀਰ ਹੈ, ਇਹ ਤੁਸੀਂ ਦੇਖ ਸਕਦੇ ਹੋ। ਸਾਡੇ ਕੁਝ ਵੀਰਾਂ ਨੇ ਇੱਕ ਵੀਡੀਓ ਪਾਈ ਸੀ ਵੀ 70 ਸਾਲਾਂ ਤੋਂ ਜਿਹੜਾ ਵਿਕਾਸ ਹੈ ਉਹ ਕੋਈ ਨਹੀਂ ਕਰਾ ਸਕਿਆ ਜਿਹੜਾ ਕਿ ਸਾਡੇ ਐਮਐਲਏ ਸਾਹਿਬ ਨੇ ਕਰਾਇਆ। ਪਰ ਮੈਂ ਉਹਨਾਂ ਵੀਰਾਂ ਨੂੰ ਵੀ ਦੱਸ ਦੇਣਾ ਚਾਹੁੰਦਾ, ਇਹ ਸੜਕ ਮੈਂ 1978 ਦੀ ਦੇਖਦਾ ਆਉਂਦਾ ਰਿਹਾ, ਠੀਕ ਹੈ ਨਾ? ਇਹ 1978 ਦੇ ਵਿੱਚ ਵੀ ਸੜਕ ਸੀਗੀ। ਇਹ ਜਿਹੜਾ ਵਿਕਾਸ ਹੈ, ਸਾਨੂੰ ਇਹ ਵਿਕਾਸ ਦੀ ਲੋੜ ਨਹੀਂ, ਸਾਨੂੰ ਪਹਿਲਾਂ ਵਾਲਾ ਹੀ ਰਹਿਣ ਦਿਓ, ਜੋ ਸਾਡੇ ਕੋਲੇ ਪਹਿਲਾਂ ਸੀਗਾ ਸਾਨੂੰ ਉਹੀ ਦੇ ਦਿਓ, ਉਹੀ ਬਹੁਤ। ਕਹਿੰਦੇ ਸੀ ਵੀ ਪਿਛਲੇ ਲੀਡਰਾਂ ਨੇ ਉੱਥੇ ਸੀਵਰੇਜ ਦੇ ਵਿੱਚ ਇੱਕ ਕੰਧ ਕੱਢਤੀ, ਜਿਹੜੀ ਕਿ ਇਹਨਾਂ ਨੇ 2 ਮਹੀਨੇ ਪੱਟੀ ਰੱਖੀ। ਉਹ ਕਹਿੰਦੇ ਜੀ ਇਹ ਅਸੀਂ ਕੰਧ ਤੋੜਤੀ। ਜੇ ਉਹਨਾਂ ਨੇ ਉਹ ਕੰਧ ਕੱਢੀ ਹੋਈ ਸੀ, ਇਹਨਾਂ ਨੇ ਤੋੜਤੀ, ਫਿਰ ਇਹ ਪਾਣੀ ਕਿਉਂ ਬਾਹਰ ਆ ਰਿਹਾ? ਅਸੀਂ ਇਹ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਵੀ ਇਹ ਕੰਮ ਸਹੀ ਤਰੀਕੇ ਨਾਲ ਕਰਾਓ, ਆਪਦੇ ਚਹੇਤਿਆਂ ਨੂੰ ਜਿਹੜੀ ਹੈਗੀ ਇਹ ਖੀਰ ਨਾ ਖਵਾਓ।